ਸਰ, ਆਪ ਦਾ ਇੱਕ ਹੋਰ ਸਕੈਂਡਲ ਆ ਚੁੱਕਿਆ ਹੈ, ਹੁਣ ਦੁਬਾਰਾ ਇੱਕ ਮੰਤਰੀ ਕਹਿੰਦੇ ਇੱਕ ਵੀਡੀਓ ਵਿੱਚ ਆਉਂਦੇ ਦਿਖਦੇ ਪਏ।
ਯਾਰ, ਮੈਨੂੰ ਮਾਫ ਕਰੋ, ਇਹ ਬੰਦੇ ਮੈਂ ਚਿੱਕੜ ਵਿੱਚ ਪੈਣਾ ਨਹੀਂ ਚਾਹੁੰਦਾ।
ਪਰ ਤਾਂ ਵੀ ਕੁਝ ਤਾਂ ਕਾਰਵਾਈ ਹੋਣੀ ਚਾਹੀਦੀ ਉਹਨਾਂ
ਵੀਰ ਜੀ, ਮੈਂ ਭਗਵੰਤ ਮਾਨ ਜੀ ਨੂੰ ਔਰ ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਆਪਣੇ ਇਸ ਬੇਲਗਾਮ ਔਰ ਬੇਗੈਰਤ ਕਰੈਕਟਰਲੈਸ ਮੰਤਰੀ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਇਹਨੂੰ ਮੰਤਰੀ ਪਦ ਤੋਂ ਕਿਉਂ ਨਹੀਂ ਹਟਾ ਰਹੇ?
ਤੇ। ਸਰ, ਆਪ ਦਾ ਇੱਕ ਹੋਰ ਸਕੈਂਡਲ ਆ ਚੁੱਕਿਆ ਹੈ, ਹੁਣ ਦੁਬਾਰਾ ਇੱਕ ਮੰਤਰੀ ਕਹਿੰਦੇ ਇੱਕ ਵੀਡੀਓ ਵਿੱਚ ਆਉਂਦੇ ਦਿਖਦੇ ਪਏ।
ਯਾਰ, ਮੈਨੂੰ ਮਾਫ ਕਰੋ, ਇਹ ਬੰਦੇ ਮੈਂ ਚਿੱਕੜ ਵਿੱਚ ਪੈਣਾ ਨਹੀਂ ਚਾਹੁੰਦਾ।
ਪਰ ਤਾਂ ਵੀ ਕੁਝ ਤਾਂ ਕਾਰਵਾਈ ਹੋਣੀ ਚਾਹੀਦੀ ਉਹਨਾਂ
ਵੀਰ ਜੀ, ਮੈਂ ਭਗਵੰਤ ਮਾਨ ਜੀ ਨੂੰ ਔਰ ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਆਪਣੇ ਇਸ ਬੇਲਗਾਮ ਔਰ ਬੇਗੈਰਤ ਕਰੈਕਟਰਲੈਸ ਮੰਤਰੀ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਇਹਨੂੰ ਮੰਤਰੀ ਪਦ ਤੋਂ ਕਿਉਂ ਨਹੀਂ ਹਟਾ ਰਹੇ?
ਤੇ। ਸਰ, ਆਪ ਦਾ ਇੱਕ ਹੋਰ ਸਕੈਂਡਲ ਆ ਚੁੱਕਿਆ ਹੈ, ਹੁਣ ਦੁਬਾਰਾ ਇੱਕ ਮੰਤਰੀ ਕਹਿੰਦੇ ਇੱਕ ਵੀਡੀਓ ਵਿੱਚ ਆਉਂਦੇ ਦਿਖਦੇ ਪਏ।
ਯਾਰ, ਮੈਨੂੰ ਮਾਫ ਕਰੋ, ਇਹ ਬੰਦੇ ਮੈਂ ਚਿੱਕੜ ਵਿੱਚ ਪੈਣਾ ਨਹੀਂ ਚਾਹੁੰਦਾ।
ਪਰ ਤਾਂ ਵੀ ਕੁਝ ਤਾਂ ਕਾਰਵਾਈ ਹੋਣੀ ਚਾਹੀਦੀ ਉਹਨਾਂ
ਵੀਰ ਜੀ, ਮੈਂ ਭਗਵੰਤ ਮਾਨ ਜੀ ਨੂੰ ਔਰ ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਆਪਣੇ ਇਸ ਬੇਲਗਾਮ ਔਰ ਬੇਗੈਰਤ ਕਰੈਕਟਰਲੈਸ ਮੰਤਰੀ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਇਹਨੂੰ ਮੰਤਰੀ ਪਦ ਤੋਂ ਕਿਉਂ ਨਹੀਂ ਹਟਾ ਰਹੇ?
ਤੇ। ਸਰ, ਆਪ ਦਾ ਇੱਕ ਹੋਰ ਸਕੈਂਡਲ ਆ ਚੁੱਕਿਆ ਹੈ, ਹੁਣ ਦੁਬਾਰਾ ਇੱਕ ਮੰਤਰੀ ਕਹਿੰਦੇ ਇੱਕ ਵੀਡੀਓ ਵਿੱਚ ਆਉਂਦੇ ਦਿਖਦੇ ਪਏ।
ਯਾਰ, ਮੈਨੂੰ ਮਾਫ ਕਰੋ, ਇਹ ਬੰਦੇ ਮੈਂ ਚਿੱਕੜ ਵਿੱਚ ਪੈਣਾ ਨਹੀਂ ਚਾਹੁੰਦਾ।
ਪਰ ਤਾਂ ਵੀ ਕੁਝ ਤਾਂ ਕਾਰਵਾਈ ਹੋਣੀ ਚਾਹੀਦੀ ਉਹਨਾਂ
ਵੀਰ ਜੀ, ਮੈਂ ਭਗਵੰਤ ਮਾਨ ਜੀ ਨੂੰ ਔਰ ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਆਪਣੇ ਇਸ ਬੇਲਗਾਮ ਔਰ ਬੇਗੈਰਤ ਕਰੈਕਟਰਲੈਸ ਮੰਤਰੀ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਇਹਨੂੰ ਮੰਤਰੀ ਪਦ ਤੋਂ ਕਿਉਂ ਨਹੀਂ ਹਟਾ ਰਹੇ?
ਤੇ।
Subscribe to One India channel and never miss an update.